ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਮਹੱਲਾ ਰਿਸ਼ੀ ਨਗਰ ਦੇ ਵਿੱਚ ਜੰਮੇ ਪਲੇ ਆ, ਖੇਡੇ ਮੱਲੇ ਆ। ਔਰ ਉਸੇ ਤਰ੍ਹਾਂ ਹੀ ਮਹੱਲਾ ਰਿਸ਼ੀ ਨਗਰ ਵਾਲਿਆਂ ਨੂੰ ਆਪਣਾ ਆਹ ਜਿਹੜਾ ਸਥਾਨ ਜਿਹੜਾ ਸਾਡੇ ਘਰਾਂ ਦੇ ਵਿੱਚ, ਅਸੀਂ ਆਪਣੇ ਘਰਾਂ ਦੇ ਵਿੱਚ ਮਰਲੇ ਮਰਲੇ ਜਗ੍ਹਾ ਦੇ ਵਿੱਚ ਰਹਿੰਦੇ ਆ।
ਨਾ ਇੱਧਰ ਨਾ ਉੱਧਰ, ਪੰਜਾਬ ਦੇ ਜ਼ਿਲ੍ਹੇ ਜਲੰਧਰ ਵਿੱਚ ਕਸਬਾ ਇੱਕ ਨਕੋਦਰ, ਜਿੱਥੇ ਰਹਿੰਦੇ ਦੋ ਬਾਦਸ਼ਾਹ, ਇੱਕ ਲਾਲ ਬਾਦਸ਼ਾਹ, ਦੂਜਾ ਮੁਰਾਦ ਸ਼ਾਹ। ਬਾਬਾ ਲਾਲ ਬਾਦਸ਼ਾਹ ਜੀ ਦਾ ਸਾਲਾਨਾ ਮੇਲਾ ਮਿਤੀ 17, 18, 19, 20 ਜੁਲਾਈ ਨੂੰ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਦੀ ਬਣੀ ਨਵੀਂ ਕਮੇਟੀ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਆਓ ਵੇਖਦੇ ਹਾਂ ਇਹ ਸਾਰੇ ਪ੍ਰੋਗਰਾਮ ਦੀਆਂ ਕੁਝ ਝਲਕੀਆਂ। ਦੇ ਦਰਬਾਰ ਤੇ ਜੋ ਮੇਲਾ 17, 18, 19, 20 ਜੁਲਾਈ ਨੂੰ ਹੋਣ ਜਾ ਰਿਹਾ ਹੈ। ਸੋ ਸਾਰੇ ਹੀ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਗੋਬਿੰਦ ਰਾਏ ਵੱਲੋਂ, GRD film production ਵੱਲੋਂ ਬਹੁਤ ਬਹੁਤ ਵਧਾਈਆਂ ਤੇ ਜੈ ਮਸਤਾਂ ਦੀ। ਸੋ ਲਾਲ ਬਾਦਸ਼ਾਹ ਜੀ ਦੇ ਮੇਲੇ ਤੇ ਨਵੀਂ ਬਣੀ ਕਮੇਟੀ ਦੀਆਂ ਕੀ ਤਿਆਰੀਆਂ ਹੋਣਗੀਆਂ, ਆਓ ਗੱਲਬਾਤ ਕਰਾਂਗੇ ਨਵੀਂ ਬਣੀ ਕਮੇਟੀ ਦੇ ਨਾਲ। ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦਾ 41ਵਾਂ ਸਾਲਾਨਾ ਮੇਲਾ 17, 18, 19, 20 ਜੁਲਾਈ ਨੂੰ ਨਕੋਦਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ, ਜਿੱਥੇ ਪੰਜਾਬ ਦੇ ਉੱਘੇ ਫਨਕਾਰ ਆ ਕੇ ਆਪਣੀ ਹਾਜ਼ਰੀ ਲਗਵਾਉਣਗੇ। ਅਤੇ ਨਾਲ ਹੀ ਗੱਲਬਾਤ ਕਰਦੇ ਹਾਂ ਲਾਲ ਬਾਦਸ਼ਾਹ ਜੀ ਦੀ ਨਵੀਂ ਬਣੀ ਕਮੇਟੀ ਦੇ ਨਾਲ ਕਿ ਉਹਨਾਂ ਦੀਆਂ ਇਸ ਮੇਲੇ ਨੂੰ ਲੈ ਕੇ ਕੀ ਤਿਆਰੀਆਂ ਹਨ। ਆਓ ਗੱਲਬਾਤ ਕਰਦੇ ਹਾਂ ਨਵੀਂ ਬਣੀ ਕਮੇਟੀ ਦੇ ਨਾਲ।
ਪ੍ਰਧਾਨ ਸਾਹਿਬ ਤੋਂ ਜਾਣਕਾਰੀ ਲਵਾਂਗੇ।
ਅੱਜ ਸਮੂਹ ਸੰਗਤ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ, ਜੋ ਬਾਪੂ ਜੀ ਦੇ ਦਰਬਾਰ ਦੇ ਉੱਤੇ ਅੱਜ ਇਕੱਠੇ ਹੋਏ ਆ ਔਰ ਮੇਲੇ ਦੇ ਮਾਮਲੇ ਦੇ ਵਿੱਚ ਸਾਰੀ ਸਲਾਹ ਮਸ਼ਵਰਾ ਕਰਦੇ ਆ ਔਰ ਸਾਨੂੰ ਸਲਾਹ ਦੱਸਦੇ ਵੀ ਆ ਵੀ ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਕਰੋ। ਤੇ ਇਸ ਤਰ੍ਹਾਂ ਹੀ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਮਸਤਾਂ ਦੀ ਕਹਿਣਾ ਚਾਹੁੰਦਾ ਹਾਂ। ਔਰ ਬਾਪੂ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਬਾਪੂ ਜੀ ਦਾ ਮੇਲਾ 17 ਨੂੰ ਮਹਿੰਦੀ ਦੀ ਰਸਮ ਹੋਊਗੀ, 18 ਨੂੰ ਨਿਸ਼ਾਨ ਸਾਹਿਬ ਦੀ ਰਸਮ ਹੋਊਗੀ, 18 ਰਾਤ ਨੂੰ ਜੇ ਕਵਾਲ ਜੀ ਲੱਗੂਗੇ ਔਰ 19-20 ਨੂੰ ਕਲਚਰ ਪ੍ਰੋਗਰਾਮ ਹੋਊਗਾ। ਔਰ ਇਸੇ ਤਰ੍ਹਾਂ ਹੀ ਮੇਰੇ ਵੱਲੋਂ ਔਰ ਮੇਰੀ ਸਾਰੀ ਸਮੁੱਚਾ ਟੀਮ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਦੀ। ਜੈ ਮਸਤਾਂ ਦੀ।
ਐਦਾਂ ਮਾਰਨਾ ਸਾਰੇ।
ਮੇਲੇ ਦੇ ਜਿਹੜੇ ਪ੍ਰਬੰਧ ਹੈ ਜੀ, ਹੁਣ ਤੱਕ ਮੁਕੰਮਲ ਹੋ ਚੁੱਕੇ ਆ ਜੀ?
ਬਿਲਕੁਲ ਜੀ, ਬਿਲਕੁਲ ਸਹੀ ਗੱਲ, ਹੋ ਗਏ, ਹੋ ਗਏ ਜੀ, ਸਾਰੇ ਹੋ ਗਏ।
ਹੁਣ ਬੋਲਦੇ ਹੋ ਜੀ ਥੋੜ੍ਹਾ।
ਹਾਂਜੀ।
ਜਿਹੜੇ ਮੇਲੇ ਦੇ ਪ੍ਰਬੰਧ ਆ, ਕਿੰਨੇ ਕਵਰ ਹੋ ਚੁੱਕੇ ਸੀ ਤੇ ਕਿੰਨੇ ਰਹਿੰਦੇ ਆ ਜੀ?
ਕਿੱਦਾਂ?
ਤਿਆਰੀਆਂ ਜਿਹੜੀਆਂ ਇਹ ਕਿੰਨੀਆਂ ਕੁ ਰਹਿੰਦੀਆਂ?
ਤਿਆਰੀਆਂ ਸਮੂਹ ਤੋਂ ਤਿਆਰੀਆਂ ਹੋ ਚੁੱਕੀਆਂ ਆ।
ਬਸ ਬਹੁਤ।
ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਾਡੀਆਂ।
ਇੱਕ ਮਿੰਟ ਰੁਕੋ।
ਜੀ।
ਥੋੜ੍ਹਾ ਜਿਹਾ ਲੰਬਾ ਕਰੋ, ਠੀਕ ਆ?
ਜੀ, ਜੀ, ਜੀ।
ਜਿਹੜੇ ਮੇਲੇ ਦੇ ਜਿਹੜੇ ਪ੍ਰਬੰਧ ਆ, ਹੁਣ ਤੱਕ ਕਿੰਨੇ ਕੰਪਲੀਟ ਹੋ ਚੁੱਕੇ ਆ ਔਰ ਕਿੰਨੇ ਰਹਿੰਦੇ ਆ ਜੀ?
ਲਗਭਗ ਸਾਰੇ ਹੋ ਚੁੱਕੇ ਆ ਜੀ।
ਜੀ।
ਤਿਆਰੀ ਫੁੱਲ ਚੱਲ ਰਹੀ ਆ। ਔਰ ਸਾਡੇ ਢਿੰਮੀ ਗਿੱਲ ਜੀ ਸਾਡੇ ਪ੍ਰਧਾਨ ਆ ਔਰ ਸਾਡੇ ਉਜਾਲਾ ਸੋਂਧੀ ਜੀ ਵਾਈਸ ਪ੍ਰਧਾਨ ਆ। ਇਹ ਸਾਡੇ ਨਾਲ ਹਰੀਮਿੱਤਰ ਸੋਂਧੀ ਸਾਹਿਬ ਬੈਠੇ ਆ, ਇਹ ਬਾਬਾ ਜੀ ਦੇ ਬ੍ਰਦਰ ਬੈਠੇ ਆ ਔਰ ਮੈਂ ਨਿਮਾਣਾ ਜਿਹਾ ਬਿੱਟੂ ਆ, ਪੁਰਸ਼ੋਤਮ ਲਾਲ ਬਿੱਟੂ ਆ ਔਰ ਸਾਡੇ ਸਾਰੇ ਟੀਮ ਬੈਠੀ ਆ ਔਰ ਇਸੇ ਤਰ੍ਹਾਂ ਹੀ ਸਾਰੀ ਟੀਮ ਨੇ ਤਿਆਰੀਆਂ ਕੀਤੀਆਂ ਪਈਆਂ ਮੇਲੇ ਦੀਆਂ।
ਪ੍ਰਧਾਨ ਸਾਹਿਬ, ਕੀ
ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸ਼ਰਧਾਲੂ ਆਉਣਗੇ, ਉਹਨਾਂ ਲਈ ਕੀ ਪ੍ਰਬੰਧ ਕੀਤੇ ਗਏ?
ਦੇਸ਼ਾਂ ਪ੍ਰਦੇਸ਼ਾਂ ਆਉਣ ਵਾਲੇ ਸ਼ਰਧਾਲੂਆਂ ਨੂੰ ਬੜੇ ਪਿਆਰ ਕੀਤਾ ਜਾਊਗਾ, ਬੜੇ ਸਤਿਕਾਰ ਕੀਤਾ ਜਾਊਗਾ ਉਹਨਾਂ ਦਾ, ਉਹਨਾਂ ਦੇ ਰਹਿਣ ਬਹਿਣ ਦਾ ਸਾਰਾ ਕੁਝ ਹੀ ਇੱਥੇ ਹੋਊਗਾ।
ਠੀਕ ਹੈ।
ਪ੍ਰਧਾਨ ਸਾਹਿਬ, ਕੀ ਨਵੀਂ ਬਣੀ ਕਮੇਟੀ ਦੇ ਵਿੱਚ ਸਾਰੇ ਮੈਂਬਰ ਨਵੇਂ ਰੱਖੇ ਗਏ ਨੇ?
ਬਿਲਕੁਲ, ਬਿਲਕੁਲ, ਮਹੱਲਾ ਰਿਸ਼ੀ ਨਗਰ ਦੇ।
ਟੋਟਲੀ ਮਹੱਲਾ ਰਿਸ਼ੀ।
ਜਿਸ ਤਰ੍ਹਾਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਮਹੱਲਾ ਰਿਸ਼ੀ ਨਗਰ ਦੇ ਵਿੱਚ ਜੰਮੇ ਪਲੇ ਆ, ਖੇਡੇ ਮੱਲੇ ਆ ਔਰ ਉਸੇ ਤਰ੍ਹਾਂ ਹੀ ਮਹੱਲਾ ਰਿਸ਼ੀ ਨਗਰ ਵਾਲਿਆਂ ਨੂੰ ਆਪਣਾ ਆਹ ਜਿਹੜਾ ਸਥਾਨ ਜਿਹੜਾ ਸਾਡਾ, ਸਾਡੇ ਘਰਾਂ ਦੇ ਵਿੱਚ, ਅਸੀਂ ਆਪਣੇ ਘਰਾਂ ਦੇ ਵਿੱਚ ਮਰਲੇ ਮਰਲੇ ਜਗ੍ਹਾ ਦੇ ਵਿੱਚ ਰਹਿੰਦੇ ਆ।
ਜਿਹੜਾ ਸਾਡੇ ਘਰਾਂ ਦੇ ਵਿੱਚ, ਅਸੀਂ ਆਪਣੇ ਘਰਾਂ ਦੇ ਵਿੱਚ ਮਰਲੇ ਮਰਲੇ ਜਗ੍ਹਾ ਦੇ ਵਿੱਚ ਰਹਿੰਦੇ ਆ ਔਰ ਅਸੀਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਨਾਲ ਪਿਆਰ ਕਰਦੇ ਹੋਏ ਅਸੀਂ ਸਾਰੀ ਹੀ ਜਗ੍ਹਾ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਨੂੰ ਦੇ ਦਿੱਤੀ ਆ ਕਿ ਇੱਥੇ ਮੇਲਾ ਬੜੀ ਧੂਮ-ਧਾਮ ਨਾਲ ਲੱਗਿਆ ਜਾਵੇ। ਔਰ ਉਹੀ ਗੱਲ ਵੀ ਬਾਬਾ ਜੀ ਦੇ ਮੇਲਾ ਅੱਜ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਔਰ ਬਾਪੂ ਜੀ ਨੂੰ ਸਾਰਾ ਹੀ ਮਹੱਲਾ ਰਿਸ਼ੀ ਨਗਰ ਪਿਆਰ ਕਰਦਾ ਸੀ ਔਰ ਬਾਪੂ ਜੀ ਵੀ ਸਾਰੇ ਮਹੱਲੇ ਨਾਲ ਪਿਆਰ ਕਰਦੇ ਸੀ।
ਸਾਡੇ ਇਸ ਚੈਨਲ GRD films ਦੇ ਉੱਤੇ ਲਾਲ ਬਾਦਸ਼ਾਹ ਜੀ ਦੀਆਂ ਬਣੀਆਂ ਫਿਲਮਾਂ ਲਾਲ ਬਾਦਸ਼ਾਹ ਦਿਲਾਂ ਦੀਆਂ ਜਾਣਦਾ ਅਤੇ ਟੈਲੀਫਿਲਮ ਰਹਿਮਤਾਂ ਵੀ ਦੇਖੀਆਂ ਜਾ ਸਕਦੀਆਂ ਹਨ। ਸੋ ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।